ਖਬਰ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ, ਜਿੱਥੇ ਡਰੱਗ ਮਨੀ ਮਾਮਲੇ 'ਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਮਜੀਠੀਆ ਦੇ ਵੱਖ-ਵੱਖ ਠਿਕਾਣਿਆਂ ਤੇ ਛਾਪੇਮਾਰੀ ਹੋਈ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪੰਜਾਬ, ਹਰਿਆਣਾ, ਦਿੱਲੀ ਤੇ ਯੂਪੀ ਤੇ ਚੰਡੀਗੜ੍ਹ 'ਚ ਛਾਪੇਮਾਰੀ ਕੀਤੀ ਗਈ ਹੈ। ਗਵਾਹਾਂ ਦੇ ਬਿਆਨਾਂ ਤੇ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਵਿਜੀਲੈਂਸ ਟੀਮ ਮਜੀਠੀਆ ਦੇ ਨਾਲ ਮਜੀਠਾ ਪਿੰਡ ਵੀ ਜਾਏਗੀ। ਵਿਜੀਲੈਂਸ ਟੀਮ ਮਜੀਠਾ ਦੇ ਨਾਲ ਮੋਹਾਲੀ ਤੋਂ ਰਵਾਨਾ ਹੋ ਚੁੱਕੀ ਹੈ ਤੇ ਬਿਕਰਮਜੀਤ ਮਜੀਠੀਆ ਦੀਆਂ ਮੁਸੀਬਤਾਂ ਲਗਾਤਾਰ ਵੱਧ ਰਹੀਆਂ ਨੇ ਡਰੱਗ ਮਨੀ ਮਾਮਲੇ 'ਚ, ਕਿਉਂਕਿ ਆਮਦਨ ਤੋਂ ਜ਼ਿਆਦਾ ਸੰਪਤੀ ਦਾ ਇਹ ਮਾਮਲਾ ਹੈ ਤੇ ਇਸ ਵਿੱਚ ਨਾ ਸਿਰਫ ਮਜੀਠੀਆ ਬਲਕਿ ਉਹਨਾਂ ਦੇ ਨਾਲ ਲੱਗਦੇ ਉਹਨਾਂ ਦੇ ਕਰੀਬੀਆਂ ਤੇ ਵੀ ਸ਼ਿਕੰਜਾ ਕੱਸਿਆ ਜਾ ਸਕਦਾ। ਲਗਾਤਾਰ ਕਾਰਵਾਈ ਮਜੀਠੀਆ ਤੋਂ ਵਿਜੀਲੈਂਸ ਦੀ ਪੁੱਛਗਿੱਛ ਜਾਰੀ ਹੈ। ਇਸੇ ਦੌਰਾਨ ਛਾਪੇਮਾਰੀ ਉਹਨਾਂ ਦੇ ਠਿਕਾਣਿਆਂ ਤੇ ਕੀਤੀ ਜਾ ਰਹੀ ਹੈ ਤੇ ਨਾ ਸਿਰਫ ਪੰਜਾਬ ਬਲਕਿ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਚੰਡੀਗੜ੍ਹ ਸਣੇ ਜਿੰਨੇ ਵੀ ਮਜੀਠੀਆ ਦੇ ਠਿਕਾਣੇ ਨੇ ਤੇ ਉਹਨਾਂ ਦੇ ਕਰੀਬੀਆਂ ਦੇ ਠਿਕਾਣੇ ਨੇ, ਉੱਤੇ ਵਿਜੀਲੈਂਸ ਦੀ ਕਾਰਵਾਈ ਕੀਤੀ ਜਾ ਰਹੀ ਹੈ। ਵੀ ਖਬਰ ਹੈ ਕਿ ਮਜੀਠੀਆ ਦੇ jadhi pind majithia ਵੀ ਵਿਜੀਲੈਂਸ ਦੀ ਟੀਮ ਉਹਨਾਂ ਨੂੰ ਲੈ ਕੇ ਜਾਏਗੀ, ਉੱਥੇ ਵੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਇਹ ਕਥਿਤ ਤੌਰ ਤੇ ਡਰੱਗ ਕਾਰਟਲ ਦੇ ਨਾਲ ਜੁੜਿਆ ਹੋਇਆ ਵੀ ਮਾਮਲਾ ਹੈ, ਕਿਉਂਕਿ ਆਮਦਨ ਤੋਂ ਜ਼ਿਆਦਾ ਸੰਪਤੀ ਦੇ ਮਾਮਲੇ ਦਰਜ ਨੇ ਬਿਕਰਮਜੀਤ ਮਜੀਠੀਆ ਤੇ। ਹਾਲ ਹੀ 'ਚ ਪੁਲਿਸ ਹਿਰਾਸਤ 'ਚ ਮਜੀਠੀਆ ਨੂੰ ਲੈ ਕੇ ਜਾਇਆ ਗਿਆ, ਜਿੱਥੇ ਵਿਜੀਲੈਂਸ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਇਸ ਤੋਂ ਪਹਿਲਾਂ ਵੀ ਬਿਕਰਮਜੀਤ ਮਜੀਠੀਆ ਤੇ ਕਈ ਵਾਰ ਪੁਲਿਸੀਆ ਕਾਰਵਾਈ ਹੋਈ, ਹਾਲਾਂਕਿ ਕਾਨੂੰਨੀ ਦਾਅ ਪੇਚ ਕਾਰਨ ਮਜੀਠੀਆ ਹੱਥੇ ਨਹੀਂ ਆਏ ਸੀਗੇ, ਪਰ ਇਸ ਵਾਰੀ ਵਿਜੀਲੈਂਸ ਦੇ ਹੱਥੇ ਚੜ੍ਹ ਗਏ। ਪੰਕਜ ਮੱਲੀ ਸਾਡੇ ਪੱਤਰਕਾਰ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਪੰਕਜ, ਇਹ ਵੀ ਖਬਰ ਹੈ ਕਿ ਪਿੰਡ ਮਜੀਠਾ ਜਾਣਗੇ ਵਿਜੀਲੈਂਸ ਦੇ ਅਧਿਕਾਰੀ ਮਜੀਠੀਆ ਨੂੰ ਲੈ ਕੇ। ਕਿੰਨੀ ਕੁ ਸੱਚਾਈ ਇਸ ਖਬਰ 'ਚ? ਕਦੋਂ ਤੱਕ ਮਜੀਠਾ ਜਾਇਆ ਜਾਏਗਾ? ਕੀ ਕੀ ਪੁੱਛਗਿੱਛ ਕੀਤੀ ਜਾਏਗੀ?
ਆ ਬਿਲਕੁਲ, ਦੇਖੋ ਸਿਮਰਨ, ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ bikram singh majithia ਨੂੰ ਵਿਜੀਲੈਂਸ ਵੱਲੋਂ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਤਾਂ ਹਾਲਾਂਕਿ ਉਸ ਤੋਂ ਬਾਅਦ ਲਗਾਤਾਰ ਬਿਕਰਮ ਮਜੀਠੀਆ ਨੂੰ ਮੋਹਾਲੀ ਵਿਜੀਲੈਂਸ ਵੱਲੋਂ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਵੀ ਜਿਹੜਾ ਲਿਆ ਗਿਆ ਸੀ, ਤਾਂ ਉਸ ਤੋਂ ਬਾਅਦ ਲਗਾਤਾਰ ਬਿਕਰਮ ਮਜੀਠੀਆ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ। ਤਾਂ ਉਸੇ ਦੇ ਵਿਚਕਾਰ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਜਿਹੜੇ ਸਾਬਕਾ ਡੀਜੀਪੀ ਨੇ ਚੱਟੋਪਾਧਿਆ, ਉਹ ਇਸ ਕੇਸ ਦੇ ਵਿੱਚ ਸ਼ਾਮਲ ਹੋਏ, ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ। ਤਾਂ ਉਸ ਤੋਂ ਬਾਅਦ ਜਿਹੜੇ ਡਿਪਟੀ ਡਾਇਰੈਕਟਰ ਨੇ ਵਿਜੀਲੈਂਸ ਦੇ ਨਿਰੰਜਨ ਸਿੰਘ, ਉਹ ਵੀ ਇਸ ਮਾਮਲੇ ਦੇ ਵਿੱਚ ਪੇਸ਼ ਹੋ ਕੇ ਉਹਨਾਂ ਨੇ ਵੀ ਬਿਕਰਮ ਮਜੀਠੀਆ ਦੇ ਵਿਰੁੱਧ ਜਿਹੜੇ ਵਾ ਉਹ ਬਿਆਨ ਦਰਜ ਕਰਵਾਏ ਗਏ ਸੀ। ਤਾਂ ਉਸ ਵਿਚਕਾਰ ਹੀ ਬੋਨੀ ਅਜਨਾਲਾ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਨੂੰ ਕੇਸ 'ਚ ਸ਼ਾਮਲ ਕੀਤਾ ਗਿਆ।
ਹੂੰ
ਫਿਰ ਬਿਕਰਮ ਮਜੀਠੀਆ ਦੇ ਖਾਸਮ ਖਾਸ ਜਿਹੜੇ ਪੀਏ ਰਹਿ ਚੁੱਕੇ ਨੇ ਪਹਿਲਾਂ ਤਲਬੀਰ ਗਿੱਲ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਸ਼ਾਮਲ ਕੀਤਾ ਗਿਆ।
ਹੂੰ ਹੂੰ
ਤਾਂ ਤਮਾਮ ਬਹੁਤ ਸਾਰੇ ਜਿਹੜੇ ਅਫਸਰ ਨੇ ਜਾਂ ਉਹਨਾਂ ਦੇ ਖਾਸਮ ਖਾਸ ਰਹੇ ਨੇ, ਉਹ ਜਿਹੜਾ ਇਸ ਕੇਸ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਮਜੀਠੀਆ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਤਾਂ ਬੀਤੇ ਦਿਨ ਬਿਕਰਮ ਮਜੀਠੀਆ ਨੂੰ ਪੰਜਾਬ ਅਤੇ ਹਿਮਾਚਲ ਦੇ ਵੱਖ-ਵੱਖ ਉਹਨਾਂ ਦੇ ਟਿਕਾਣਿਆਂ ਤੇ ਵੀ ਲਿਜਾਇਆ ਗਿਆ, ਜਿੱਥੇ ਲਿਜਾ ਕੇ ਹਾਲਾਂਕਿ ਵਿਜੀਲੈਂਸ ਵੱਲੋਂ ਆਪਣੀ ਜਾਂਚ ਜਿਹੜੀ ਵਾ ਕੀਤੀ ਜਾਂਦੀ ਰਹੀ ਸੀ, ਪਰ ਬਿਕਰਮ ਮਜੀਠੀਆ ਵੱਲੋਂ ਜਿਹੜਾ ਵਾ ਉਹ ਇਸ ਜਾਂਚ ਦੇ ਵਿੱਚ ਸਹਿਯੋਗ ਨਹੀਂ ਦਿੱਤਾ ਜਾ ਰਿਹਾ ਸੀ।
ਹੂੰ
ਤਾਂ ਉਸ ਵਿਚਕਾਰ ਹੀ ਅੱਜ ਬਿਕਰਮ ਮਜੀਠੀਆ ਨੂੰ ਉਹਨਾਂ ਦੇ ਹਲਕਾ ਮਜੀਠਾ ਵਿਖੇ ਲਿਜਾਇਆ ਜਾ ਰਿਹਾ, ਜਿੱਥੇ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਉੱਥੇ ਹੀ ਵਿਜੀਲੈਂਸ ਵੱਲੋਂ ਅੱਜ ਮਜੀਠਾ ਵਿਖੇ ਜਾਂਚ ਵੀ ਜਿਹੜੀ ਵਾ ਕੀਤੀ ਜਾਵੇਗੀ। ਤਾਂ ਜਿਹੜੇ ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਮੋਹਾਲੀ ਤੋਂ ਵਿਜੀਲੈਂਸ ਜਿਹੜੀ ਟੀਮ ਹੈ ਉਹ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜਾ ਨਿਕਲ ਚੁੱਕੀ ਹੈ, ਤਾਂ ਇਹ ਜਾਣਕਾਰੀ ਮਿਲ ਰਹੀ ਹੈ। ਤਾਂ ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਵੱਖ-ਵੱਖ ਜਿਹੜੇ ਬਿਕਰਮ ਮਜੀਠੀਆ ਦੇ ਜਿਹੜੇ ਟਿਕਾਣੇ ਨੇ, ਉਹਨਾਂ ਸਾਰਿਆਂ ਦੇ ਉੱਤੇ ਹੀ ਰੇਡਸ ਜਿਹੜੀਆਂ ਅੱਜ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜਿਹੜਾ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਹੋਰ ਵੀ ਜਾਣਕਾਰੀਆਂ ਮਿਲ ਸਕਣ, ਹੋਰ ਵੀ ਸਬੂਤ ਮਿਲ ਸਕਣ। ਤਾਂ ਲਗਾਤਾਰ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਜਿਹੜੀ ਬਿਕਰਮ ਮਜੀਠੀਆ ਦੇ ਉੱਤੇ ਜਿਹੜੀ ਆ ਕੀਤੀ ਜਾ ਰਹੀ ਹੈ।
ਹੂੰ ਬਿਲਕੁਲ ਪੰਕਜ, ਤੁਸੀਂ ਜਿਸ ਤਰੀਕੇ ਦੇ ਨਾਲ ਦੱਸਿਆ ਕਿ ਮਜੀਠੀਆ ਸਹਿਯੋਗ ਜਾਂਚ ਦੇ ਵਿੱਚ ਨਹੀਂ ਕਰ ਰਹੇ, ਲੇਕਿਨ ਪੁੱਛਗਿੱਛ ਉਹਨਾਂ ਦੇ ਕਰੀਬੀਆਂ ਤੋਂ ਵੀ ਹੋ ਰਹੀ ਹੈ, ਤੇ ਕੀ ਇਹ ਵੀ ਹੋ ਸਕਦਾ ਹੈ ਕਿ ਕੋਈ ਵੱਡਾ ਧਮਾਕਾ ਉਹਨਾਂ ਦੇ ਕਰੀਬੀਆਂ ਵੱਲੋਂ ਕੋਈ ਖਾਸ ਜਾਣਕਾਰੀ ਮਜੀਠੀਆ ਦੇ ਬਾਰੇ ਦਿੱਤੀ ਜਾ ਸਕਦੀ?
ਜੀ ਸਿਮਰਨ।
ਕਿਉਂਕਿ ਹੁਣ ਪਿੰਡ ਮਜੀਠਾ ਜਾ ਕੇ ਪੁੱਛਗਿੱਛ ਹੋਏਗੀ ਤੇ ਉੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ? ਉੱਥੇ ਜਿਹੜੇ ਉਹਨਾਂ ਦੇ ਨਜ਼ਦੀਕੀ ਲੋਕ ਨੇ, ਕੀ ਉਹ ਉਹਨਾਂ 'ਚ ਡਰ ਦਾ ਮਾਹੌਲ ਹੈ ਜਾਂ ਫਿਰ ਆਪਣੇ ਘਰਾਂ 'ਚ ਹੀ ਮੌਜੂਦ ਨੇ ਜਾਂ ਫਿਰ ਉਹ ਵੀ ਉਰੇ ਪਰੇ ਹੋ ਗਏ?
ਆ ਬਿਲਕੁਲ, ਦੇਖੋ, ਹਾਲਾਂਕਿ ਬਿਕਰਮ ਮਜੀਠੀਆ ਦਾ ਜਿਹੜਾ ਵਿਧਾਨ ਸਭਾ ਹਲਕਾ ਹੈ ਮਜੀਠਾ, ਜਿੱਥੇ ਉਹਨਾਂ ਦੀ ਰਿਹਾਇਸ਼ ਹੈ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਪਹੁੰਚ ਕੇ ਵਿਜੀਲੈਂਸ ਵੱਲੋਂ ਜਿਹੜੀ ਵਾ ਉਹ ਜਾਂਚ ਕੀਤੀ ਜਾਵੇਗੀ, ਉਹਨਾਂ ਦੇ ਘਰ ਦੀ ਜਾਂਚ ਕੀਤੀ ਜਾਵੇਗੀ। ਹਾਲਾਂਕਿ ਉਸ ਨੂੰ ਲੈ ਕੇ ਜੋ ਸੋਰਸਿਸ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਪੁਲਿਸ ਵੱਲੋਂ ਪਹਿਲਾਂ ਹੀ ਉੱਥੇ ਜਿਹੜਾ ਵਾ ਪ੍ਰਬੰਧ ਕੀਤੇ ਜਾਣਗੇ, ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਪ੍ਰਬੰਧ ਕਰਕੇ ਉੱਥੇ ਜਿਹੜੀ ਹੈ ਡਬਲ ਲੇਅਰ ਜਾਂ ਸਿੰਗਲ ਲੇਅਰ ਬੈਰੀਕੇਡਿੰਗ ਕੀਤੀ ਜਾ ਸਕਦੀ ਹੈ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਜਿਹੜਾ ਵਾ ਉਹ ਖਰਾਬ ਨਾ ਹੋਵੇ। ਹਾਲਾਂਕਿ ਜੋ ਜਾਣਕਾਰੀ ਮਿਲਦੀ ਹੈ ਕਿ ਮੀਡੀਆ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਜਿਹੜੀ ਨਹੀਂ ਦਿੱਤੀ ਜਾਵੇਗੀ, ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਅੱਗੇ ਨਹੀਂ ਦਿੱਤੀ ਜਾਵੇਗੀ। ਤਾਂ ਸਿਰਫ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਨੇ ਜਾਂ ਬਿਕਰਮ ਮਜੀਠੀਆ ਜਿਹੜੇ ਨੇ, ਉਹਨਾਂ ਨੂੰ ਹੀ ਉੱਥੇ ਲਿਜਾਇਆ ਜਾਵੇਗਾ ਤੇ ਲਿਜਾ ਕੇ ਵਿਜੀਲੈਂਸ ਵੱਲੋਂ ਉੱਥੇ ਜਿਹੜੀ ਆਪਣੀ ਜਾਂਚ ਜਿਹੜੀ ਵਾ ਕੀਤੀ ਜਾਵੇਗੀ। ਤਾਂ ਕਿਹਾ ਜਾ ਸਕਦਾ ਹੈ ਕਿ ਲਗਾਤਾਰ ਜਿਹੜੀ ਇਹ ਜਾਂਚ ਅੱਗੇ ਵਧ ਰਹੀ ਹੈ, ਇਸ ਦੇ ਨਾਲ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਉਸੇ ਤਰੀਕੇ ਨਾਲ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਮੈਂ ਜ਼ਿਕਰ ਕੀਤਾ ਕਿ ਸਾਬਕਾ ਡੀਜੀਪੀ ਸ਼ਾਮਲ ਹੋਏ ਨੇ, ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਸ਼ਾਮਲ ਹੋਏ ਨੇ, ਸਾਬਕਾ ਵਿਧਾਇਕ ਬੋਨੀ ਅਜਨਾਲਾ, ਤਲਬੀਰ ਗਿੱਲ, ਉਸ ਤੋਂ ਬਾਅਦ ਬਿੱਟੂ ਔਲਖ ਸ਼ਾਮਲ ਹੋਏ ਨੇ। ਤਾਂ ਤਮਾਮ ਇਸ ਤਰੀਕੇ ਦੇ ਨਾਲ ਜਿੰਨੇ ਵੀ ਲੋਕ ਨੇ ਇਹ ਸਾਰੇ ਹੀ ਇਸ ਕੇਸ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਇਸ ਤੋਂ ਸਾਫ਼ ਹੈ ਕਿ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਵੱਧ ਸਕਦੀਆਂ ਨੇ। ਜੀ
ਬਿਲਕੁਲ ਪੰਕਜ, ਲੇਕਿਨ ਇਸ ਮਾਮਲੇ ਵਿੱਚ ਸੁਖਬੀਰ ਬਾਦਲ ਵੱਲੋਂ ਕਿਸੇ ਤਰੀਕੇ ਦੀ ਪ੍ਰਤੀਕਿਰਿਆ ਆਈ ਹੈ, ਕਿਸੇ ਤਰੀਕੇ ਦਾ ਸਪਸ਼ਟੀਕਰਨ ਜਾਂ ਕੋਈ ਉਹਨਾਂ ਨੇ ਆਪਣਾ ਭਾਵ ਵਿਅਕਤ ਕੀਤਾ?
ਆ ਬਿਲਕੁਲ, ਦੇਖੋ, ਸੁਖਬੀਰ ਸਿੰਘ ਬਾਦਲ ਨੇ ਪਿਛਲੇ ਦਿਨ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਬਿਕਰਮ ਮਜੀਠੀਆ ਦੇ ਉੱਤੇ ਜਿਸ ਤਰੀਕੇ ਨਾਲ ਸਵਾਲ ਖੜੇ ਕੀਤੇ ਜਾ ਰਹੇ ਨੇ ਡਰੱਗਸ ਨੂੰ ਲੈ ਕੇ, ਤਾਂ ਉਹਨਾਂ ਨੇ ਡਰੱਗਸ ਨੂੰ ਲੈ ਕੇ ਕਿਹਾ ਸੀ ਕਿ ਅਜੇ ਤੱਕ ਬਿਕਰਮ ਮਜੀਠੀਆ ਕੋਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਡਰੱਗਸ ਦੀ ਰਿਕਵਰੀ ਨਹੀਂ ਹੋਈ, ਨਾ ਹੀ ਉਹਨਾਂ ਕੋਲ ਕੋਈ ਡਰੱਗਸ ਨੂੰ ਲੈ ਕੇ ਕੋਈ ਚੀਜ਼ ਬਰਾਮਦ ਹੋਈ ਹੈ। ਤਾਂ ਇਸ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਲਗਾਤਾਰ ਸਿਆਸਤ ਕਰ ਰਹੀ ਹੈ। ਜਾਣਬੁੱਝ ਕੇ ਬਿਕਰਮ ਮਜੀਠੀਆ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਜਾਣਬੁੱਝ ਕੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ। ਤੇ ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਤੇ ਬਹੁਤ ਸਾਰੇ ਸਵਾਲ ਖੜੇ ਕੀਤੇ ਸੀ, ਮੁੱਖ ਮੰਤਰੀ ਦੇ ਸਵਾਲ ਖੜੇ ਕੀਤੇ ਸੀ।
ਹੂੰ ਮਤਲਬ ਬਚਾਅ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ, ਹਾਲਾਂਕਿ ਭਾਵੇਂ ਸਬੂਤ ਜਿਹੜੇ ਨੇ ਉਹ ਪੁਖਤਾ ਇਕੱਠੇ ਕੀਤੇ ਗਏ ਨੇ ਵਿਜੀਲੈਂਸ ਵੱਲੋਂ, ਫਿਰ ਵੀ ਅਕਾਲੀ ਦਲ ਬਚਾ ਬਚਾਅ 'ਚ ਜੁੜਿਆ ਹੋਇਆ।
ਪਰ ਬਿਲਕੁਲ।
ਮੋਹਿਤ ਬਖਸ਼ੀ ਸਾਡੇ ਪੱਤਰਕਾਰ ਫੋਨ ਲਾਈਨ ਤੇ ਸਾਡੇ ਨਾਲ ਮੌਜੂਦ ਨੇ। ਮੋਹਿਤ, ਸ਼ਿਕੰਜਾ ਕੱਸਦਾ ਜਾ ਰਿਹਾ ਹੈ ਹੁਣ ਨਾ ਸਿਰਫ ਪੰਜਾਬ, ਹਰਿਆਣਾ ਬਲਕਿ ਯੂਪੀ ਤੇ ਦਿੱਲੀ 'ਚ ਵੀ ਮਜੀਠੀਆ ਦੇ ਜਿਹੜੇ ਠਿਕਾਣੇ ਸੀ ਉੱਥੇ ਵੀ ਛਾਪੇਮਾਰੀ ਕੀਤੀ ਗਈ ਹੈ। ਕੀ ਅਪਡੇਟਸ ਨੇ?
ਕਿਉਂਕਿ ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈ ਪੰਜਾਬ ਦੀ ਜਿਹੜੀ ਪੁਲਿਸ ਹੈ ਉਹ ਪੂਰੀ ਤਰੀਕੇ ਨਾਲ ਸਖਤ ਨਜ਼ਰ ਆ ਰਹੀ ਹੈ। ਇਸੇ ਕਰਕੇ ਜਿਹੜਾ ਪਹਿਲੇ ਵੀ ਜਿਹੜੇ ਅਧਿਕਾਰੀ ਰਹੇ ਨੇ ਇਸ ਮਾਮਲੇ ਦੀ ਜਾਂਚ ਕਰਦੇ ਰਹੇ ਨੇ, ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨਾਲ ਪੁੱਛਤਾਛ ਹੋਈ ਸੀ ਤੇ ਸਬੂਤ ਇਕੱਠੇ ਕੀਤੇ ਸੀ। ਹੁਣ ਜਿਹੜਾ ਹੈ ਉਹ ਕਈ ਨਿਸ਼ਾਨਦੇਹੀਆਂ ਤੇ ਜਿਹੜਾ ਹੈ ਉਹ ਛਾਪੇਮਾਰੀ ਵੀ ਕੀਤੀ ਗਈ ਹੈ ਤੇ ਹੁਣ ਮਜੀਠੇ ਮਜੀਠਾ ਜਿਹੜਾ ਹੈ ਸੋਰਸਸ ਦੱਸ ਰਹੇ ਨੇ ਕਿ ਲੈ ਕੇ ਜਾ ਰਹੇ ਨੇ ਖੁਦ ਬਿਕਰਮਜੀਤ ਸਿੰਘ ਮਜੀਠੀਆ ਨੂੰ, ਤਾਂ ਕਿ ਅੱਗੇ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਅੱਗੇ ਵੱਧ ਸਕੇ।
ਹੂੰ ਜੀ ਜੀ ਬਿਲਕੁਲ। ਮੋਹਿਤ, ਜਿਸ ਤਰੀਕੇ ਨਾਲ ਦਿੱਲੀ, ਯੂਪੀ ਦੇ ਠਿਕਾਣਿਆਂ ਤੇ ਵੀ ਛਾਪੇਮਾਰੀ ਕੀਤੀ ਗਈ ਹੈ, ਕੀ ਕੁਝ ਸਬੂਤ ਉੱਥੋਂ ਵੀ ਮਿਲੇ ਨੇ ਜਾਂ ਫਿਰ ਉੱਥੇ ਮੌਜੂਦ ਕੁਝ ਲੋਕਾਂ ਕੋਲੋਂ ਪੁੱਛਗਿੱਛ ਕੀਤੀ ਗਈ ਹੈ?
ਹਲੇ ਲੋਕਾਂ ਕੋਲੋਂ ਪੁੱਛ ਪੁੱਛਗਿੱਛ ਦੀ ਗੱਲ ਸਾਹਮਣੇ ਆ ਰਹੀ ਹੈ, ਨਾਲੇ ਹੀ ਛਾਪੇਮਾਰੀ ਮਾਰ ਕਰਕੇ ਜਿਹੜਾ ਹੈ ਡਰੱਗ ਮਨੀ, ਯਾਨੀ ਡਰੱਗ ਦੇ ਨਾਲ ਜਿਹੜਾ ਹੈ ਪ੍ਰਾਪਰਟੀ ਤਿਆਰ ਕੀਤੀ ਗਈ ਹੈ ਜਾਂ ਫਿਰ ਪੈਸਾ ਇਕੱਠਾ ਕੀਤਾ ਗਿਆ ਹੈ, ਉਹਨੂੰ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇੱਥੇ।
ਹੂੰ
ਤੇ ਇਹ ਸਭ ਤੋਂ ਇੰਪੋਰਟੈਂਟ ਇਸ ਕਰਕੇ ਹੋ ਸਕਦਾ ਹੈ ਕਿਉਂਕਿ ਕੇਸ ਪ੍ਰਾਪਰਟੀ ਵੀ ਬਣਾਈ ਜਾਏਗੀ ਜੇ ਪਤਾ ਲੱਗਦਾ ਹੈ ਕਿ ਕੰਪਨੀਆਂ 'ਚ ਜਿਹੜੀ ਸ਼ੈਲ ਕੰਪਨੀਆਂ ਦੀ ਗੱਲ ਕੀਤੀ ਜਾ ਰਹੀ ਹੈ, ਜੇ ਉਹਨੇ ਉਹਦੇ 'ਚ ਪੈਸਾ ਮਿਲਦਾ ਹੈ ਬਾਹਰ ਇਨਕਲੂਡ ਕਰਾ ਕੇ ਜਾਂ ਕਿ ਡਰੱਗ ਮਨੀ ਦਾ ਕੋਈ ਲਿੰਕ ਮਿਲਦਾ ਹੈ ਤੇ ਉਹਨੂੰ ਵੀ ਪ੍ਰਾਪਰਟੀ ਅਟੈਚ ਕੀਤਾ ਜਾਏਗਾ, ਕਿਉਂਕਿ ਤੁਸੀਂ ਸਮਝ ਸਕਦੇ ਹੋ ਸੱਤ ਦਿਨ ਦਾ ਰਿਮਾਂਡ ਖਤਮ ਹੋਣ ਦੇ ਦਿਨ ਆ ਗਏ ਨੇ।
ਜੀ ਹਾਂ ਹੂੰ ਹੂੰ
ਇਸ ਕਰਕੇ ਹੋਰ ਇਨਵੈਸਟੀਗੇਸ਼ਨ 'ਚ ਕੀ ਕੀ ਲੱਭਿਆ ਉਹ ਵੀ ਕੋਰਟ ਨੂੰ ਦੱਸਣਾ ਪਏਗਾ ਤੇ ਇਸੇ ਕਰਕੇ ਜਿਹੜਾ ਹੈ ਹੋਰ ਜਿਹੜੀ ਇਨਵੈਸਟੀਗੇਸ਼ਨ ਹੈ ਹੋਰ ਤੇਜ਼ ਕਰਤੀ ਗਈ।
ਹੂੰ ਹੂੰ ਜੀ ਬਿਲਕੁਲ। ਇੱਥੇ ਨਾ ਸਿਰਫ ਮਜੀਠੀਆ ਬਲਕਿ ਉਹਨਾਂ ਦੇ ਜਿਹੜੇ ਕਰੀਬੀ ਸੀ, ਜਿਨ੍ਹਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਹੋਏਗਾ ਕਿ ਇਹ ਵੀ ਦਿਨ ਦੇਖਣ ਨੂੰ ਮਿਲੇਗਾ, ਉਹਨਾਂ ਦੀ ਵੀ ਮੁਸੀਬਤ ਵਧੀ ਹੋਈ ਨਜ਼ਰ ਆ ਰਹੀ ਹੈ। ਮੋਹਿਤ ਅਤੇ ਪੰਕਜ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਬਣੇ ਰਹਿਣ ਵਾਸਤੇ।